ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਉਮੀਦ ਕਰਦੇ ਠੀਕ ਹੋਣੇ ਆ। ਠੀਕ ਹੀ ਰਹਿਣਾ ਚਾਹੀਦਾ ਹੈ, ਕਿਉਂਕਿ ਕੋਈ ਖੁਸ਼ੀ ਨਹੀਂ ਦਿੰਦਾ ਹੁੰਦਾ। ਹਮੇਸ਼ਾ ਤੁਹਾਡੀ ਉਦਾਸੀ 'ਚ, ਤੁਹਾਡੇ ਗਮਾਂ 'ਚ ਵਾਧਾ ਜ਼ਰੂਰ ਲੋਕ ਕਰਦੇ ਆ। ਜਿਹੜੀਆਂ ਚੀਜ਼ਾਂ ਤੁਹਾਡੀ ਜ਼ਿੰਦਗੀ 'ਚੋਂ ਕਮੀ ਹੁੰਦੀ ਹੈ ਨਾ, ਉਹਨਾਂ ਹੀ ਚੀਜ਼ਾਂ ਨੂੰ ਕੁਰੇਦਦੇ ਆ ਅਤੇ ਮਿਹਣੇ ਵੀ ਮਾਰਦੇ ਆ। ਕੋਈ ਕਿਸੇ 'ਤੇ ਤਰਸ ਨਹੀਂ ਖਾਂਦਾ ਅਤੇ ਜੇ ਅਗਲਾ ਬੰਦਾ ਥੋੜ੍ਹਾ ਗੁੱਸੇ 'ਚ ਬੋਲਦਾ ਹੁੰਦਾ ਤਾਂ ਉਹਨੂੰ ਕਹਿੰਦੇ ਆ ਤੈਨੂੰ ਡਿਪਰੈਸ਼ਨ ਹੈ। ਖੁਸ਼ ਹੋ ਜਾਂਦੇ ਆ। ਡਿਪਰੈਸ਼ਨ ਨਾਲ ਅਗਲਾ ਕਿੰਨਾ ਕੁ ਪਾਗਲ ਹੈ ਜਾਂ ਉਹ ਤੁਹਾਡਾ ਨੁਕਸਾਨ ਨਹੀਂ ਕਰੂਗਾ ਜਾਂ ਉਹ ਤੁਹਾਨੂੰ ਕੁਛ ਨਹੀਂ ਕਹੂਗਾ, ਇਹ ਤਾਂ ਇੰਪੋਸੀਬਲ ਹੀ ਹੁੰਦਾ ਹੈ। ਕਹਿਣ ਨੂੰ ਕੀ ਹੈ, ਮੈਂ ਉਹਨੂੰ ਕਹਿ ਦਿੰਦੀ ਹਾਂ ਪਾਗਲ ਹੈ, ਮੈਂ ਉਹਨੂੰ ਕਹਿ ਦਿੰਦੀ ਹਾਂ ਡਿਪਰੈਸ਼ਨ ਵਾਲਾ ਬੰਦਾ ਹੈ, ਅਤੇ ਕਹਿਣ ਦਾ ਕੀ ਹੈ। ਪਰ ਜਿਹਨੂੰ ਕਹਿੰਦੇ ਉਹ ਸੱਚਮੁੱਚ ਉੱਦਾਂ ਨੁਕਸਾਨਦਾਇਕ ਹੈਗਾ ਕਿ ਉਹ ਅੰਦਰੋਂ ਕਿੰਨਾ ਸ਼ਾਤਰ ਹੈ ਜਾਂ ਕਿੰਨਾ ਚਲਾਕ ਹੈ ਜਾਂ ਕਿੰਨਾ ਉਹਦੇ ਅੰਦਰ ਪਾਵਰ ਹੈ, ਗਟਸ ਹੈ। ਜਿਹੜਾ ਬੰਦਾ ਜਿੰਨੇ ਦੁੱਖ ਸਹਿੰਦਾ ਹੁੰਦਾ ਨਾ, ਉਨਾ ਹੀ ਉਹ ਪੱਕਾ ਹੋ ਜਾਂਦਾ। ਇੱਕ ਛੋਟਾ ਜਿਹਾ ਬੱਚਾ ਬੜਾ ਪੋਲਾ ਜਿਹਾ ਬਣਾਇਆ ਹੁੰਦਾ, ਕਦੀ ਇੱਧਰ ਉਹਨੂੰ ਹੋਸਪਿਟਲਾਂ 'ਚ ਦਾਖਲ ਕਰਾਉਂਦੇ, ਕਦੀ ਉਹਨੂੰ ਇੱਧਰ ਹੋਸਪਿਟਲਾਂ 'ਚ ਦਾਖਲ ਕਰਾਉਂਦੇ, ਕਿਉਂਕਿ ਉਹ ਬਿਮਾਰ ਹੋ ਜਾਂਦਾ। ਘਰ ਦੇ ਟੇਕ ਕੇਅਰ ਵੀ ਕਰਦੇ ਰਹਿੰਦੇ ਆ, ਫਿਰ ਵੀ ਉਹਨਾਂ ਦੀ ਇੰਨੀ ਕੇਅਰ ਟੇਕ 'ਚ ਵਿੱਚ ਵੀ ਬਿਮਾਰ ਰਹਿੰਦਾ। ਅਤੇ ਤੁਸੀਂ ਇਹ ਦੇਖੋ, ਸੜਕਾਂ 'ਤੇ ਇੰਨੇ ਬੱਚੇ ਆ ਜਿਹੜੇ ਝੌਂਪੜ ਪੱਟੀ 'ਚ ਰਹਿੰਦੇ ਆ, ਹੋ ਜਾਂਦੇ ਕਿ ਨਹੀਂ ਪੱਕੇ? ਕਿੰਨੇ ਕੁ ਹੋਸਪਿਟਲਾਂ 'ਚ ਜਾਂਦੇ ਆ, ਕਿੱਥੇ ਜਾ ਕੇ ਇਲਾਜ ਕਰਾਉਂਦੇ ਆ? ਕਿਤੇ ਨਹੀਂ, ਪਰ ਪੱਕੇ ਹੋ ਜਾਂਦੇ ਆ, ਬਿਮਾਰੀ ਛੂੰਹਦੀ ਨਹੀਂ। ਉੱਪਰ ਦੇ ਲੈਵਲ ਜਿਹੜੇ ਸਟੈਂਡਰਡਾਂ ਦੀਆਂ, ਲੈਵਲਾਂ ਦੀਆਂ ਗੱਲਾਂ ਕਰਦੇ ਆ, ਉਹ ਦੂਜਿਆਂ ਨੂੰ ਬਾਅਦ 'ਚ ਜਾ ਕੇ ਦਾਨ ਕਰਦੇ ਆ। ਮੈਂ ਵਰਤ ਰੱਖਿਆ, ਮੈਂ ਇਕਾਦਸ਼ੀ ਰੱਖੀ, ਕਈ ਕਹਿੰਦੇ ਆ ਮੈਂ ਸੋਮਵਾਰ ਦਾ ਸ਼ਿਵ ਜੀ ਦਾ ਵਰਤ ਰੱਖਿਆ। ਸ਼ਿਵ ਜੀ ਕਾਲ ਭੈਰੋਂ ਆ। ਜੇ ਕਿਸੇ ਦੇ ਮਾਰੇ ਆ ਨਾ, ਕਾਲ ਭੈਰੋਂ ਨੇ ਮਾਰੇ ਆ। ਜੇ ਕਿਸੇ ਨੂੰ ਅਨਾਥ ਬਣਾ ਤਾ, ਕਾਲ ਭੈਰੋਂ ਨੇ ਉਹਨੇ ਬਣਾ ਤਾ। ਅਤੇ ਉਹਦਾ ਵਰਤ ਤੁਸੀਂ ਰੱਖਿਆ, ਉਹਦਾ thank you ਬੋਲਦੇ ਆ। ਅਤੇ ਫਿਰ ਤੁਸੀਂ ਨੱਚ ਨੱਚ ਕੇ ਕਹਿੰਦੇ ਆ, ਤੁਹਾਡੇ ਵਰਤ ਵੀ ਕਮਾਲ ਨੇ, ਤੁਸੀਂ ਵੀ ਕਮਾਲ ਹੋ, ਤੁਹਾਡੀ ਇਕਾਦਸ਼ੀ ਵੀ ਕਮਾਲ ਹੈ, ਅਸੀਂ ਫਲਾਣੀ ਇਕਾਦਸ਼ੀ ਰੱਖੀ ਹੈ। ਲੋਕਾਂ ਦੇ ਦਿਲ ਦੁਖਾ ਕੇ ਪਿੱਟਣੇ ਰੋਣੇ ਪਵਾਏ ਲੋਕਾਂ ਦੇ ਘਰਾਂ 'ਚ, ਅਤੇ ਤੁਸੀਂ ਸਾਰਿਆਂ ਨੇ ਬੜਾ ਕੁਛ ਹੀ ਰੱਖਿਆ। ਇੱਦਾਂ ਹੀ ਤਾਂ ਕ੍ਰਿਟੀਸਿਜ਼ਮ ਹੁੰਦਾ।
ਮੈਂ ਫਲਾਣਾ ਰੱਖਿਆ, ਮੈਂ ਫਲਾਣਾ ਰੱਖਿਆ। ਕਈ ਲੋਕ ਅਸੀਂ ਆਹ ਏ, ਅਸੀਂ ਆਹ ਏ। ਹਾਂਜੀ, ਜੇ ਕਿਸੇ ਦੀਆਂ ਬੁਰਾਈਆਂ ਕਰਦੇ ਹੋ ਆਫਿਸ ਜਾ ਕੇ, ਤੇ ਉਹਦੇ ਨਾਲ ਨਾ ਬੋਲੋ। ਉਹਨੂੰ ਮੂੰਹ 'ਤੇ ਕਹਿ ਦਿਓ ਵੀ ਭਾਈ ਤੂੰ ਇੱਦਾਂ ਬੁਰਾ ਹੈ, ਅਸੀਂ ਨਹੀਂ ਬੋਲਣਾ, ਮਤਾ ਪਾਸ ਕਰ ਲਓ। ਆਫਿਸ ਜਾ ਕੇ ਕਹਾਉਂਦੇ ਹੋ ਕਿ ਫਲਾਣਾ ਬੁਰਾ ਹੈ, ਤੇ ਤੁਸੀਂ ਖੁਦ, ਤੁਹਾਡੇ ਨਾਲ ਜੋ ਆਫਿਸ ਵੱਲੋਂ ਆਰਡਰ ਆਉਂਦੇ ਰਹਿਣਗੇ ਜਾਂ ਸਿੱਧੀ ਗੱਲ ਡਾਇਰੈਕਟ ਆਫਿਸ ਨਾਲ ਹੀ ਹੋਏਗੀ, ਤੇ ਤੁਹਾਡੇ ਨਾਲ ਬੋਲਣ ਦੀ ਕਿਸੇ ਨੂੰ ਨੀਡ ਹੀ ਨਹੀਂ ਹੈ, ਕਿਉਂਕਿ ਬੱਚੇ ਵੀ ਹੈ। ਉਹ ਉੱਪਰਲੇ ਲੈਵਲ 'ਤੇ ਹੋ ਜਾਂਦੇ ਆ। ਉੱਪਰਲੇ ਲੈਵਲ ਦਾ ਮਤਲਬ ਸਮਝਦੇ ਹੋ ਕਿ ਗਮ ਦੁੱਖ ਸਹਿ ਸਹਿ ਕੇ ਖਾਣ ਨੂੰ ਚੰਗਾ ਜਿੱਦਾਂ ਦਾ ਮਿਲ ਗਿਆ ਉੱਦਾਂ ਦਾ ਖਾ ਲੈਣਾ। ਦੁੱਖਾਂ ਗਮਾਂ ਨਾਲ ਅੰਦਰਲਾ ਮਨ ਪੱਕਾ ਹੋ ਜਾਂਦਾ, ਫਿਰ ਉਹ ਕਈ ਵਾਰੀ ਇੰਨੀ ਛੇਤੀ ਢਲਦਾ ਨਹੀਂ ਹੁੰਦਾ। ਤੇ ਲੋਕ ਬੜੀ ਤੋੜਨ ਦੀ ਕੋਸ਼ਿਸ਼ ਕਰਦੇ ਆ, ਪਰ ਉਹ ਇਨਸਾਨ ਅਡਿੱਗ ਪੱਥਰ ਦੀ ਤਰ੍ਹਾਂ ਖੜ੍ਹੇ ਰਹਿੰਦੇ ਆ। ਕਈ ਉਹਨਾਂ ਦੇ ਵਿੱਚੋਂ ਹੀ ਉੱਠ ਕੇ ਬਹੁਤ ਪ੍ਰੋਗਰੈਸ ਕਰ ਲੈਂਦੇ ਆ ਤੇ ਕਈ ਉੱਥੇ ਹੀ ਡਿੱਗ ਜਾਂਦੇ ਆ। ਉਹਨਾਂ ਨੂੰ ਵਕਤ ਤੇ ਹਾਲਾਤ ਅੱਗੇ ਨਹੀਂ ਜਾਣ ਦਿੰਦਾ। ਪਰ ਕਈਆਂ ਨੂੰ ਮੈਂ ਬਹੁਤ ਪ੍ਰੋਗਰੈਸ ਕਰਦੇ ਦੇਖਿਆ ਜਿਹੜੇ ਅਨਾਥ ਸੀ। ਲੋਕ ਮਿਹਣਾ ਮਾਰਦੇ ਆ ਅਨਾਥ ਹੋਣ ਦਾ ਜਾਂ ਇਹਦਾ ਕੋਈ ਵੀ ਨਹੀਂ। ਜਿਹਦਾ ਕੋਈ ਨਹੀਂ ਵੀ ਭਾਈ, ਉਹਦਾ ਰੱਬ ਹੈ, ਹੈ ਨਾ? ਉਹਨੂੰ ਵੀ ਇਹ ਸਭ ਕੁਝ ਤੁਹਾਡੇ ਰੱਬ ਨੇ ਬਣਾਇਆ ਅਨਾਥ, ਤੇ ਉਹਦੀ ਮਦਦ ਕਰਨ ਵਾਲਾ ਵੀ ਉਹ ਪਰਮਾਤਮਾ ਹੈ ਅਨਾਥ ਦੀ, ਤੇ ਉਹ ਆਪ ਸਹਾਈ ਹੁੰਦਾ ਆ ਕੇ, ਤੇ ਕਿਸੇ ਨਾ ਕਿਸੇ ਰੂਪ 'ਚ ਆਉਂਦਾ ਜ਼ਰੂਰ ਹੈ, ਪਰ ਬੇਇੱਜ਼ਤੀਆਂ ਕਰਨ ਦੀ ਕੋਈ ਕਮੀ ਨਹੀਂ ਛੱਡਦਾ। ਰੱਜ ਲਾਉਂਦੇ ਆ, ਦੂਜੇ 'ਚ ਕਸੂਰ ਕੱਢਦੇ ਆ, ਦੂਜੇ ਦੀਆਂ ਗਲਤੀਆਂ ਕੱਢਦੇ ਆ। ਖੁਦ ਦੀਆਂ ਗਲਤੀਆਂ ਕਿਸੇ ਨੂੰ ਪਤਾ ਨਹੀਂ ਹੁੰਦੀਆਂ ਕਿ ਉਹ ਕਿੰਨੀਆਂ ਗਲਤੀਆਂ ਕਰਦੇ ਆ। ਚਲੋ, ਕਹਿੰਦੇ ਨਾ, ਤਕੜੇ ਦਾ ਸਤੀ ਵੀ ਸੌਣਾ। ਹਾਂ, ਹੋ ਸਕਦਾ ਉਹ ਤਕੜੇ ਹੋਣ, ਪਰ ਕਿਸੇ ਨੂੰ ਆਪਣੇ ਆਪ ਨੂੰ ਮੈਂ ਕਦੀ ਕਮਜ਼ੋਰ ਨਹੀਂ ਸਮਝਿਆ। ਪਰਮਾਤਮਾ ਸਾਥ ਦੇਵੇ, ਪਰਮਾਤਮਾ ਦੀ ਸ਼ਕਤੀ ਅੰਦਰ ਹੋਵੇ ਤਾਂ ਆਪਣੇ ਆਪ ਨੂੰ ਅੱਗੇ ਲਿਜਾ।